ਭਾਬੀ।
ਹਾਂ ਬਈ, ਕੌਣ ਹੈ?
ਆ ਮੋਟਰਸਾਈਕਲ ਲੈ ਕੇ ਆਣਾ ਸੀਗਾ।
ਕੀ ਬਈ?
ਆ ਮੋਟਰਸਾਈਕਲ ਲੈ ਕੇ ਆਣਾ ਭਾਬੀ।
ਮੋਟਰਸਾਈਕਲ ਦੀ ਚਾਬੀ ਤਾਂ ਤੇਰੇ ਬਾਈ ਨੇ ਰੱਖੀ ਹੈ ਨੰਨੂ, ਮੈਨੂੰ ਤਾਂ ਪਤਾ ਨਹੀਂ।
ਬਾਈ ਕਿੱਥੇ ਐ?
ਉਹ ਤਾਂ ਕੰਮ ਤੇ ਗਿਆ ਹੋਇਆ।
ਦੇਖ ਲੈ ਮਾੜਾ ਜਿਹਾ, ਲੱਭ ਲੈ, ਲੋੜ ਐ।
ਮੈਨੂੰ ਪਤਾ ਹੀ ਨਹੀਂ, ਉਹੀ ਰੱਖਦੇ ਹੁੰਦੇ ਨੇ।
ਚੱਲ ਠੀਕ ਐ।
ਓਹੋ, ਗੱਲ ਤਾਂ ਸੁਣ ਕੇ ਜਾ ਇੱਕ।
ਹਾਂ।
ਬੇ ਗੱਲ ਤਾਂ ਸੁਣਾ। ਆ ਤਾਂ ਇੱਕ ਖਬਰ ਸੁਣੀ ਹੈਗੀ।
ਹਾਂ, ਕਿਹੜੀ ਖਬਰ ਆ?
ਆ ਇਹਨਾਂ ਦੀ ਕੁੜੀ ਦੀ ਵੀਡੀਓ ਵਾਇਰਲ ਹੋ ਗਈ।
ਚੱਲ ਫਿਰ ਆਪਾਂ ਨੇ ਕੀ ਲੈਣਾ ਹੈ?
ਲੈਣਾ ਤਾਂ ਕਿਉਂ ਨਹੀਂ, ਜਦੋਂ ਅਹੀਆਂ ਕਰਤੂਤਾਂ ਕਰਦੀ ਹੈਗੀ।
ਹਾਂ, ਕਰਤੂਤਾਂ ਨੂੰ ਕੀ ਹੈ, ਬਿੱਲ ਫੜਾਉਣ ਆਉਂਦਾ ਅਗਲਾ, ਹੁਣ ਬਿੱਲ ਫੜਾ ਕੇ ਗਿਆ ਕਿ ਚ ਗਲਤ ਕੀ ਹੈਗਾ?
ਬਿੱਲ ਤਾਂ ਫੜਾਉਣ ਆਉਂਦਾ, ਮੈਨੂੰ ਵੀ ਪਤਾ ਹੈ ਭਾਈ, ਜਦੋਂ ਮੇਰਾ ਘਰ ਨੇੜੇ ਮੈਨੂੰ ਸਭ ਪਤਾ ਲੱਗਦਾ ਹੈ, ਸਾਰਾ ਕੁਝ ਦੇਖਦੀ ਆ ਮੈਂ ਅੱਖੀਂ।
ਸਾਰਾ ਕੁਝ ਦੇਖਣ ਨੂੰ ਕੀ ਹੈਗਾ, ਸਾਨੂੰ ਵੀ ਪਤਾ ਵੀ ਕਿਹੋ ਜਿਹੀ ਕੁੜੀ ਆ ਉਹ।
ਤੈਨੂੰ ਕੀ ਪਤਾ ਕਹੀ ਜੀ ਆ ਉਹ, ਸਾਡਾ ਘਰ ਨੇੜੇ ਬਈ, ਰੋਜ਼ ਦੇਖਦੀ ਆ ਮੈਂ ਕੌਣ ਅੰਦਰ ਨਿਕਲਦਾ ਕੌਣ ਵੜਦਾ ਹੈ।
ਭਾਬੀ ਹੁਣ ਸਾਨੂੰ ਪਤਾ ਹੀ ਹੈ ਵੀ ਤੂੰ ਪਿੰਡ ਦੀ ਤਾਜ਼ਾ ਖਬਰ ਹੈ।
ਲੈ ਤੂੰ ਹੀ ਮਜ਼ਾਕ ਕਰੀ ਜਾਂਦਾ ਤਾਜ਼ਾ ਖਬਰਾਂ ਕੇ, ਹੁਣ ਸਾਡਾ ਘਰ ਨੇੜੇ ਮੈਨੂੰ ਪਤਾ ਹੀ ਹੋਊਗਾ।
ਹੋਰ ਕੀ ਹੈ ਫਿਰ? ਚੱਲ ਭਾਬੀ ਤੂੰ ਬਾਹਲਾ ਸਵਾਦ ਜਿਹਾ ਨਾ ਲਿਆ ਕਰ।
ਬੇ ਗੱਲ ਤਾਂ ਸੁਣ, ਨਾਲੇ ਅਗਲੇ ਨੇ ਤਾਂ ਹੀ ਕੱਢੀ ਹੈ ਘਰੋਂ ਜੇ ਕਰਤੂਤਾਂ ਮਾੜੀਆਂ ਨੇ, ਨਹੀਂ ਅਗਲਾ ਕਿਉਂ ਕੱਢਦਾ ਘਰੋਂ ਬਈ?
ਫਿਰ ਤੂੰ ਕਿਉਂ ਕਿਸੇ ਨੂੰ ਬਦਨਾਮ ਕਰੀ ਨਹੀਂ ਐ?
ਬਦਨਾਮ ਥੋੜੀ ਕਰਦੀਆਂ, ਮੈਨੂੰ ਪਤਾ ਉਹਦੀਆਂ ਕਰਤੂਤਾਂ ਕਹੀਆਂ ਹੀ ਨੇ।
ਉਹ ਚੱਲ ਚੰਗਾ, ਜੇ ਕਿਤੇ ਮੈਨੂੰ ਪਤਾ ਲੱਗ ਜੇ ਨਾ ਵੀ ਵੀਡੀਓ ਕਿਹਨੇ ਬਣਾਈ ਆ, ਸਹੁੰ ਲੱਗੇ ਮਾਰ ਮਾਰ ਥਾਪੜੇ ਮੂੰਹ ਲਾਲ ਕਰ ਦੂੰਗਾ।
ਐਂ ਕਰ ਜਾ, ਪਤਾ ਕਰ ਲੈ ਕਿਹਨੇ ਵੀਡੀਓ ਬਣਾਈ ਐ।
ਹਾਂ ਜੇ ਲੱਗ ਗਿਆ ਪਤਾ ਦੇਖ ਲਈ ਫਿਰ ਕੀ ਬਣਦਾ ਉਹਦਾ। ਚੱਲ ਚੰਗਾ, ਮੈਂ ਤਾਂ ਜਾਨਾ, ਨਾਲ ਇੱਕ ਗੱਲ ਕਹਿਣਾ, ਕਿਸੇ ਨੂੰ ਮੈਂ ਬਦਨਾਮ ਨਹੀਂ ਕਰਿਆ ਕਰਦੇ ਹੈਗੇ।
ਬਦਨਾਮ ਬਦਨੂਮ ਕੋਈ ਨਹੀਂ ਕਰਦੀ, ਜਾ ਵਗ ਗਿਆ ਬਾਬਾ ਗੁਰੂ, ਜਾ ਵਗ ਜਾ।
ਚੰਗਾ।
ਲੈ ਇਹ ਵੀ ਆਇਆ ਵੱਡਾ ਬਦਨਾਮ ਕਰਦੀ ਆ ਕਿ ਦੇਖ ਮੂੰਹ ਰੰਗ ਦੂਆ ਕਿ ਮਾਰ ਮਾਰ। ਲੈ ਆਇਆ ਵੱਡਾ ਮੂੰਹ ਰੰਗਣ ਵਾਲਾ ਇਹ।
ਸਤਿ ਸ਼੍ਰੀ ਅਕਾਲ ਜੀ।
ਤੂੰ ਕੀ ਕਰਨਾ ਹੈ ਇੱਥੇ? ਨਹੀਂ ਨਹੀਂ, ਮੇਰੀ ਬੇਇੱਜ਼ਤੀ ਕਰਵਾਤੀ, ਹਜੇ ਤੂੰ ਰੱਜਿਆ ਨਹੀਂ ਹੈਗਾ ਮੇਰੀ ਬੇਇੱਜ਼ਤੀ ਕਰਵਾ ਕੇ। ਸ਼ਰਮ ਮੰਨ ਮਾੜੀ ਮੋਟੀ, ਮੈਂ ਤੈਨੂੰ ਪਾਣੀ ਕੀ ਪਿਆ ਤਾਂ ਮੈਂ ਤਾਂ ਤੈਨੂੰ ਗੁਨਾਹ ਹੀ ਕਰਤਾ ਇੱਕ।
ਮੈਂ ਉਹੀ ਗੱਲ ਕਰਨ ਇੱਥੇ ਆਇਆ ਸੀ ਪ੍ਰੀਤ।
ਨਾ ਹੁਣ ਉਹ ਕੀ ਗੱਲ ਕਰੇਂਗਾ ਤੂੰ? ਰਹਿ ਕੀ ਕੇ ਗੱਲ ਕਰਨ ਨੂੰ ਰਹਿ ਗਿਆ ਕੁਛ? ਮੈਂ ਤਾਂ ਪਹਿਲੀ ਵਾਧੂ ਬਦਨਾਮੀ ਹੋਈ ਪਈ ਸੀ ਤੇ ਉੱਤੋਂ ਤੂੰ ਕਰਵਾਤੀ।
ਯਾਰ ਤੂੰ ਐਂ ਕਿਉਂ ਬੋਲਦੀ ਐ? ਮੇਰੀ ਗੱਲ ਸੁਣ, ਉਹਦੇ 'ਚ ਨਾ ਤਾਂ ਤੇਰੀ ਕੋਈ ਗਲਤੀ ਹੈ ਤੇ ਨਾ ਕੋਈ ਮੇਰੀ ਗਲਤੀ ਹੈ।
ਜਦੋਂ ਮੈਂ ਤੈਨੂੰ ਉਸ ਦਿਨ ਕਿਹਾ ਸੀ ਨਾ ਵੀ ਤੂੰ ਇੱਥੇ ਖੜ ਜਾ, ਫਿਰ ਕਿਉਂ ਮੇਰੇ ਘਰੇ ਆਇਆ ਤੂੰ?
ਯਾਰ ਹੋ ਗਈ ਗਲਤੀ।
ਪਿੰਡ 'ਚ ਮੈਨੂੰ ਮੂੰਹ ਦਿਖਾਉਣ ਜੋਗੀ ਨਹੀਂ ਛੱਡਿਆ ਤੂੰ ਕਿਤੇ ਵੀ।
ਦੇਖ ਪ੍ਰੀਤ, ਮੈਨੂੰ ਸਾਰਾ ਗੱਲਾਂ ਦਾ ਪਤਾ ਹੈ ਵੀ ਤੇਰੇ ਨਾਲ ਕੀ ਕੀ ਬੀਤੀ ਹੈ ਤੇ ਤੇਰੇ ਤੇ ਕੀ ਕੀ ਤੋਹਮਤਾਂ ਲੱਗੀਆਂ ਨੇ।
ਮੇਰੇ ਤੇ ਨਾ ਕੋਈ ਆਪਦੀ ਝੂਠੀ ਹਮਦਰਦੀ ਨਾ ਜਤਾ ਤੇ ਨਾ ਹੀ ਮੈਂ ਤੇਰੀਆਂ ਗੱਲਾਂ ਸੁਣਨੀਆਂ।
ਮੂੰਹ ਮੈਂ ਮਰ ਜਾ, ਤੇਰਾ ਬੇਜੇ ਵੀ ਵੜ ਚਾ ਇੱਥੋਂ। ਤੂੰ ਇੱਥੇ ਕੀ ਕਰਦਾ? ਮੈਂ ਤੂੰ ਨਹੀਂ ਕਲੈਣੀਏ, ਸਾਡੇ ਝੱਟ ਚ ਖੇਪ ਆ ਕੇ ਕਰਤੂਤਾਂ ਖਣਿਆਂ ਦੀ ਫਿਰਦੀ ਆ।
ਬਾਈ ਮੇਰੀ ਗੱਲ ਸੁਣ।
ਚੁੱਪ ਕਰ ਜਾ, ਪਹਿਲਾਂ ਹੀ ਤੂੰ ਸਾਡੀ ਬਹੁਤ ਬੇਇੱਜ਼ਤੀ ਕਰਵਾਤੀ।
ਨਾ ਤੂੰ ਇਹਦਾ ਕੀ ਲੱਗਦਾ ਵੇ? ਤੂੰ ਇੱਥੇ ਕੀ ਕਰਨਾ ਉਹਨੇ?
ਬਈ ਮੈਂ ਆਇਆ ਸੀ ਸਿਰਫ ਇੱਕ ਇਨਸਾਨੀਅਤ ਦੇ ਤੌਰ ਤੇ, ਨਾਲੇ ਜਿਹੜੀ ਵੀਡੀਓ ਵਾਇਰਲ ਹੋਈ ਹੈ ਨਾ ਤਾਂ ਉਹਦੇ 'ਚ ਇਹਦੀ ਗਲਤੀ ਹੈ ਤੇ ਨਾ ਮੇਰੀ ਗਲਤੀ ਹੈ।
ਸਾਨੂੰ ਸਭ ਪਤਾ ਕਿਹਦੀ ਗਲਤੀ ਹੈ, ਵਾਲਾ ਨਾ ਉਹ ਕਰਨ ਦੀ ਲੋੜ ਨਹੀਂ। ਜਾ ਇੱਥੋਂ, ਦਫਾ ਹੋ ਜਾ। ਇਦੋਂ ਪਹਿਲਾਂ ਕਿ ਮੈਂ ਪੁਲਿਸ ਨੂੰ ਬੁਲਾਵਾਂ।
ਬਈ ਮੈਂ ਵਗ ਜਾਨਾ, ਪਰ ਐਡਾ ਵੀ ਕੀ ਗੱਲ ਹੈ ਜਿਹੜਾ ਤੁਸੀਂ ਇਹਦੇ ਤੇ ਇੰਨੀ ਗੁਨਾਹ ਕਰਦੇ ਹੋ?
ਸ਼ਰਮ ਨਹੀਂ ਆਉਂਦੀ ਹੈਗੀ ਇਹਨੂੰ ਕਿਵੇਂ ਸਾਡੇ ਬਾਲਾਂ 'ਚ ਖੇਪ ਹੋਈ ਐ ਇਹਨੇ ਸੜੇ ਹਾਣ ਨੇ। ਹਾਲੇ ਕਹਿੰਦੇ ਤਾਂ ਰਿਸ਼ਤਾ ਕਰਾ ਦੋ ਬੇ, ਇਹ ਜਿਹੇ ਦਾ ਰਿਸ਼ਤਾ ਲਊਗਾ ਵੀ ਕੌਣ ਆ?
ਬਈ ਇਹਦੀ ਕੋਈ ਗਲਤੀ ਨਹੀਂ ਹੈਗੀ ਜਦੋਂ।
ਤਾਂ ਸ਼ੁਕਰ ਕਰ ਇਹਦਾ ਭਾਈ ਨਹੀਂ ਘਰੇ ਸੀ, ਮੌਕੇ ਤੇ ਫੜਦਾ ਪਤਾ ਤਾਂ ਤਾਂ ਲੱਗਦਾ। ਉਹ ਤਾਂ ਕਹਿੰਦਾ ਜੱਸੀ ਝੂਠ ਬੋਲਦੀ ਐ, ਹੁਣ ਤਾਂ ਨਹੀਂ ਜੱਸੀ ਝੂਠ ਬੋਲਦੀ, ਹੁਣ ਤਾਂ ਮੈਂ ਆਪਣੀ ਅੱਖਾਂ ਨਾਲ ਦੇਖ ਲਿਆ।
ਬਈ ਮੇਰੀ ਗੱਲ ਸੁਣੋ।
ਮੈਂ ਨਾ ਤੇਰੀ ਕੋਈ ਵੀ ਗੱਲ ਨਹੀਂ ਸੁਣਨੀ, ਤੂੰ ਇੱਥੋਂ ਜਾ ਸਕਦਾ ਹੈ।
ਬਈ ਚਾਹੇ ਇਹਦਾ ਭਾਈ ਚਾਹੇ ਇਹਦਾ ਕੋਈ ਵੀ ਹੁੰਦਾ, ਨਾ ਇਹ ਗਲਤ ਹੈ ਤੇ ਨਾ ਮੈਂ ਗਲਤ ਹਾਂ। ਅਸੀਂ ਦੋਨੇ ਇੱਕ ਦੂਜੇ ਪ੍ਰਤੀ ਸੱਚੇ ਹਾਂ। ਨਾਲੇ ਮੈਂ ਇੱਥੇ ਆਇਆ ਸੀ ਸਿਰਫ ਆਪਦੀ ਗਲਤੀ ਕਲੀਅਰ ਕਰਨ ਵਾਸਤੇ।
ਕੋਈ ਗਲਤੀ ਕਲੀਅਰ ਕਰਨ ਦੀ ਕੋਈ ਲੋੜ ਨਹੀਂ, ਠੀਕ ਹੈ ਨਾ? ਮੈਂ ਤੈਨੂੰ ਵਾਰ-ਵਾਰ ਕਹਿ ਰਹੀ ਹਾਂ, ਨਹੀਂ ਤਾਂ ਮੈਂ ਪੁਲਿਸ ਨੂੰ ਕਾਲ ਕਰਦੀ ਹਾਂ। ਜਾਂ ਤੂੰ ਇੱਥੋਂ ਜਾ।
ਠੀਕ ਹੈ ਬਈ।
ਚੱਲ ਨੀ ਤੂੰ ਵੇ ਜੇ ਤੇਰਾ ਬੇੜਾ ਹੀ ਜਿਹਦਾ ਸ਼ਰਮ ਨਹੀਂ ਆਉਂਦੀ ਕੰਜਰੀਏ। ਨਾ ਤੈਨੂੰ ਕੀ ਸਮਝ ਕੀ ਹੋ ਗਿਆ ਆਪ ਨੂੰ? ਕਿਉਂ ਮੇਰੇ ਝੱਟ ਛਾਪ ਹੋਈ ਇਹਦੇ? ਮਰਵਾਏਂਗੀ ਤੂੰ ਕਿਸੇ ਨੂੰ, ਮਰਵਾਏਂਗੀ
ਭਾਬੀ, ਮੇਰਾ ਕੋਈ ਕਸੂਰ ਨਹੀਂ।
ਨਾ। ਹੋਰ ਕਿਹਦਾ ਕਸੂਰ ਸੀਗਾ? ਕਿਹਦਾ ਕਸੂਰ ਸੀ? ਮੇਰੀ ਗੱਲ ਸੁਣ, ਇੱਥੇ ਬਹਿ ਜਾ, ਬਹਿ ਜਾ ਥੱਲੇ, ਥੱਲੇ ਬੈਠ। ਸਾਰਾ ਦੁਪਹਿਰਾ ਨਾ ਇੱਥੇ ਹੀ ਬੈਠੀ ਰਹੀ ਧੁੱਪ 'ਚ, ਜੇ ਹਿੱਲ ਗਈ ਤਾਂ ਮੈਥੋਂ ਬੁਰਾ ਕੋਈ ਨਹੀਂ। ਬੰਦਿਆਂ ਵਾਂਗੂ ਬਹਿ ਜਾ ਪਲਾਥੀ ਮਾਰ ਕੇ। ਇਹੀ ਤੇਰੀ ਸਜ਼ਾ, ਅੱਜ ਸਾਰਾ ਦੁਪਹਿਰਾ ਇੱਥੇ ਹੀ ਕੱਟਣਾ ਇਹਨੇ। ਕੰਜਰੀ ਬੇਵਾ।
ਤੂੰ ਉਰੇ ਧੁੱਪੇ ਕਾਹਦੇ ਬੈਠੀ ਕੰਮ ਲਈ ਐ?
ਭਾਬੀ ਨੇ ਬਿਠਾਇਆ ਵੀਰੇ।
ਲੈ, ਭਾਬੀ ਨੇ ਬਿਠਾਇਆ, ਉਹਦਾ ਕੰਮ ਲਈ ਐ ਖੜੀ ਹੋ।
ਭਾਬੀ ਨੇ ਕਿਹਾ ਤੂੰ ਸਾਰਾ ਦਿਨ ਧੁੱਪ 'ਚ ਬੈਠਣਾ ਅੱਜ।
ਕਿਉਂ?
ਪਤਾ ਨਹੀਂ, ਮੇਰੇ ਤਾਂ ਕੋਈ ਗਲਤੀ ਵੀ ਨਹੀਂ ਸੀ।
ਹੁਣ ਤਾਂ ਮੈਂ ਕਰਦਾ ਹੇਠਾਂ, ਚੱਲ ਅੰਦਰ ਆ।
ਹਾਂ ਵੀ ਭਤੀਜਾ, ਬੋਲ ਕੀ ਕੰਮ ਬੁਲਾਇਆ ਸੀ ਘਰੇ?
ਚਾਚਾ ਗੱਲ ਤਾਂ ਤੈਨੂੰ ਦੱਸਦਾ, ਪਹਿਲਾਂ ਤੂੰ ਐਂ ਦੱਸ ਵੀ ਚਾਹ ਪੀਏਗਾ ਕਿ ਪਾਣੀ?
ਨਾ ਨਾ, ਕੁਛ ਨਹੀਂ ਪੀਣਾ, ਤੂੰ ਗੱਲ ਦੱਸ ਕੀ ਆ?
ਚਾਚਾ ਗੱਲ ਤਾਂ ਤੈਨੂੰ ਪਤਾ ਹੀ ਆ ਉਹ ਰਿਸ਼ਤੇ ਬਾਰੇ।
ਉਹ ਰਿਸ਼ਤੇ ਬਾਰੇ?
ਹਾਂ।
ਉਹ ਭਤੀਜਾ, ਹੁਣ ਮੈਂ ਤੈਨੂੰ ਕਿਹਾ ਤਾਂ ਹੈਗਾ ਭਾਈ, ਹਾਲੇ ਕੁੜੀ ਦਾ ਤਾਂ ਰੌਲਾ ਚੱਲਦਾਗਾ ਹੈ।
ਚਾਚਾ ਮੈਨੂੰ ਪਤਾ ਵੀ ਰੌਲਾ ਚੱਲਦਾ, ਪਰ ਮੈਂ ਵਿਆਹ ਚਾਚਾ ਉੱਥੇ ਹੀ ਕਰਾਉਣਾ ਹੈ।
ਲੈ, ਉਹ ਕਮਲਾ ਹੋਇਆ ਭਤੀਜਾ? ਓਏ ਨਾਲੇ ਤੂੰ ਕੁਵਾਰਾਂਗਾ, ਨਾਲੇ ਚੰਗੀ ਤੇਰੇ ਲਈ ਨੌਕਰੀ ਆ, ਤੈਨੂੰ ਇਹੋ ਜਿਹੀ ਭਾਈ ਕੁੜੀਆਂ ਹੋਰ ਮਿਲ ਜਾਣਗੀਆਂ। ਮੰਨਦਾ ਮੇਰੀ ਭਤੀਜੀ ਸਿਆਣੀ ਆ ਹੈ।
ਚਾਚਾ ਗੱਲ ਉਹ ਨਹੀਂ ਹੈਗੀ, ਹੋਰ ਕਈ ਗੱਲਾਂ ਨੇ, ਹੁਣ ਮੈਂ ਤੈਨੂੰ ਕੀ ਦੱਸਾਂ। ਇੱਕ ਤਾਂ ਉਹ ਕੁੜੀ ਜਮਾਂ ਸਾਊ ਹੈ ਤੇ ਸਿੰਪਲ ਹੈ ਤੇ ਰੱਬ ਦਾ ਰੂਪ ਹੈ। ਤੈਨੂੰ ਪਤਾ ਵੀ ਮੇਰੇ ਵੀ ਪਿਓ ਨਹੀਂ ਹੈਗਾ ਸਿਰ ਤੇ, ਮੈਨੂੰ ਵੀ ਕੁੜੀ ਉਹ ਚਾਹੀਦੀ ਹੈ ਜਿਹੜੀ ਮੇਰੀ ਮਾਂ ਦੀ ਸੇਵਾ ਕਰੇ। ਨਾਲੇ ਕੱਲ੍ਹ ਨੂੰ ਐਵੇਂ ਕੋਈ ਖੜੀ ਸੂਲ ਵਾਲੀ ਆ ਗਈ ਫਿਰ ਚਾਚਾ ਤੈਨੂੰ ਪਤਾ ਹੀ ਹੈ, ਹਨਾ।
ਉਹ ਤਾਂ ਮੈਂ ਮੰਨਦਾ ਭਤੀਜਾ ਕਿ ਭਾਈ ਜਿਹੜੀ ਮੇਰੀ ਭਤੀਜੀ ਨਾ ਇੰਨੀ ਸਿਆਣੀ ਆ ਨਾ, ਮੈਂ ਪੁੱਛਣਾ। ਹੁਣ ਤੁਹਾਨੂੰ ਪਤਾ ਹੀ ਹੈ ਭਾਈ, ਚਲੋ ਘਰਾਂ ਦੇ ਵਿੱਚ ਕਿਹਦੇ ਲੜਾਈਆਂ ਨਹੀਂ ਹੁੰਦੀਆਂ। ਜੇ ਹੁਣ ਉਹਦਾ ਉਧਰੋਂ ਭਾਈ ਉਧਰੋਂ ਨਿਬੜ ਗਿਆ, ਮੈਂ ਫਿਰ ਤਾਂ ਗੱਲ ਕਰਦਾ ਵੀ ਸੋਹਣਾ ਲੱਗਦਾ ਹੈ। ਹੁਣ ਐਂ ਗੱਲ ਕਰਦਾ ਵੀ ਨਹੀਂ ਚੰਗਾ ਲੱਗਦਾ। ਤੂੰ ਦੱਸ ਹੁਣ।
ਚਾਚਾ ਤੇਰੀ ਗੱਲ ਸਾਰੀ ਸਿਆਣੀ ਹੈ। ਮੈਂ ਗਿਆ ਸੀ ਉੱਥੇ ਬਿੱਲ ਵੰਡਣ,
ਅੱਛਾ। ਹੂੰ ਹੂੰ।
ਪਰ ਚਾਚਾ ਜਿਹੜੀ ਉਹਦੀ ਭਾਬੀ ਹੈ ਨਾ, ਉਹਦੇ ਨਾਲ ਵਧੀਆ ਸਲੂਕ ਨਹੀਂ ਕਰਦੀ। ਉਹ ਕੁੜੀ ਉੱਥੇ ਵੀ ਤੰਗ ਹੈ।
ਉਹ ਭਤੀਜ ਪਤਾ ਤਾਂ ਸਭ ਕੁਝ ਹੁੰਦਾ ਭਾਈ, ਮੈਨੂੰ ਕਿਹੜਾ ਪਤਾ ਨਹੀਂਗਾ, ਬਸ ਤੁਹਾਨੂੰ ਪਤਾ ਤਾਂ ਢਕੇ ਢੋਲੀ ਹੁੰਦੇ ਨੇ ਸਾਰਾ ਕੁਝ, ਸਭ ਕੁਝ ਪਤਾ ਲੱਗਦਾ ਮੈਨੂੰ। ਬਹੁਤ ਬੁਰਾ ਸਲੂਕ ਕਰਦੇ ਉਹਦੇ ਨਾਲ ਉਹ, ਬਸ ਇੱਕ ਬੋਲ ਨਹੀਂ ਪਾਉਂਦੇ। ਅਸੀਂ ਕੀ ਕਰੀਏ, ਜੇ ਬੋਲਾਂਗੇ ਅਸੀਂ ਉਹ ਮਾੜੇ ਵੱਜਾਂਗੇ।
ਚਾਚਾ ਮੈਂ ਤਾਂ ਤੈਨੂੰ ਇੱਕ ਗੱਲ ਬਸ ਆਹੀ ਕਹਿਣਾ ਵੀ ਜੇ ਤੂੰ ਮੇਰੇ ਕਹੇ ਤੇ ਚਾਚਾ ਬਣ ਕੇ ਇੱਕ ਵਾਰੀ ਰਿਸ਼ਤਾ ਲੈ ਕੇ ਜਾ ਜਾਵੇਂ, ਤੂੰ ਉਹਦੇ ਭਾਈ ਨਾਲ ਗੱਲ ਕਰੀ, ਬਸ ਇੱਕ ਵਾਰੀ ਜਾਇਆ, ਬਸ ਇਹ ਗੱਲ ਕਿਸੇ ਨੂੰ ਪਤਾ ਨਾ ਲੱਗੇ, ਮੇਰੀ ਮਾਂ ਨੂੰ ਵੀ। ਹਾਲੇ ਤੱਕ ਤੈਨੂੰ ਪਤਾ ਹੀ ਹੈ। ਨਾਲੇ ਮੈਂ ਨਹੀਂ ਚਾਹੁੰਦਾ ਉਹਦੀ ਬਦਨਾਮੀ ਹੋਵੇ। ਜਿੰਨਾ ਟਾਈਮ ਉਹਦਾ ਉੱਧਰੋਂ ਨਿਬੇੜਾ ਨਹੀਂ ਹੁੰਦਾ, ਇਹ ਗੱਲ ਆਪਾਂ ਆਪਣੇ ਤੱਕ ਹੀ ਰੱਖੀਏ ਤਾਂ ਵਧੀਆ ਗੱਲ ਹੈ।
ਭਤੀਜ ਮੈਂ ਗੱਲ ਤਾਂ ਦੇਖ ਕਰ ਲੂੰਗਾ, ਪਰ ਫਿਰ ਵੀ ਮੈਂ ਤੈਨੂੰ ਇੱਕ ਵਾਰੀ ਹੋਰ ਕਹਿਣਾਗਾ, ਆਪਦਾ ਚੰਗੀ ਤਰ੍ਹਾਂ ਮਨ ਠੋਰ ਲਾ।
ਚਾਚਾ ਮਨ ਤਾਂ ਠੋਰ ਲਿਆ, ਤੂੰ ਉਹਦੀ ਟੈਨਸ਼ਨ ਨਾ ਲੈ। ਨਾਲੇ ਫਿਰ ਕੀ ਹੋ ਗਿਆ ਜੇ ਉਹਦਾ ਪਹਿਲਾਂ ਵਿਆਹ ਹੋਇਆ ਸੀ, ਹੈਂ? ਫਿਰ ਆਪਾਂ ਵਿਆਹ ਕਰਾ ਨਹੀਂ ਸਕਦੇ?
ਹਾਂ ਨਾ ਕਰਵਾ ਸਕਦੇ ਭਾਈ, ਤੇਰੀ ਮਰਜ਼ੀ ਆ, ਜੋ ਮਰਜ਼ੀ ਕਰ ਸਕਦਾ ਹੈ।
ਬਸ ਚਾਚਾ ਮੈਂ ਇਹੀ ਗੱਲ ਚਾਹੁੰਦਾ ਵੀ ਜਿਹੜੀ ਕੱਲ੍ਹ ਨੂੰ ਸਾਡੇ ਘਰੇ ਆਵੇ, ਉਹ ਸਾਡੇ ਘਰ ਨੂੰ ਘਰ ਬਣਾ ਕੇ ਰੱਖੇ।
ਨਾ ਉਹ ਤਾਂ ਜ਼ਿੰਮੇਵਾਰੀ ਭਾਈ ਮੈਂ ਫੁੱਲ ਦਿੰਦਾ। ਦੇਖ ਭਤੀਜ, ਕੁੜੀ ਇੰਨੀ ਸਿਆਣੀ ਹੈਗੀ ਹੈ।
ਉਹ ਤਾਂ ਚਾਚਾ ਉਹਦੇ ਦੇਖਣ ਤੋਂ ਹੀ ਪਤਾ ਲੱਗਦਾ। ਬਸ ਚਾਚਾ ਬਣ ਕੇ ਤੂੰ ਇੱਕ ਵਾਰੀ ਜਾ ਕੇ ਆ, ਫਿਰ ਮੈਨੂੰ ਦੱਸੀ, ਤੇ ਨਾਲੇ ਇਹ ਗੱਲ ਦਾ ਕਿਸੇ ਨੂੰ ਪਤਾ ਨਾ ਲੱਗੇ।
ਕੋਈ ਨਾ ਚੱਲ ਇੱਕ ਵਾਰੀ ਮੈਂ ਉਹਦੇ ਭਾਈ ਨਾਲ ਗੱਲ ਕਰਦਾ ਜਾ ਕੇ, ਫਿਰ ਦੱਸਦਾ ਤੁਹਾਨੂੰ।
ਹਾਂ ਚਾਚਾ ਬਣ ਕੇ ਹੋ ਸਕਦਾ ਹੋਇਆ ਨਾ ਤਾਂ ਤੂੰ ਹਾਂ ਕਰਾ ਕੇ ਮੋੜੀ, ਫਿਰ ਆਪਾਂ ਬੇਬੇ ਨਾਲ ਗੱਲ ਕਰ ਲਾਂਗੇ।
ਚੱਲ ਕੋਈ ਨਾ ਭਤੀਜਾ, ਚੱਲਦਾ ਫਿਰ ਮੈਂ ਦੱਸੂ ਤੈਨੂੰ ਪਤਾ।
ਠੀਕ।
ਠੀਕ ਆ?
ਹਾਂ ਚਾਹ ਤਾਂ ਪੀ ਲੈਂਦਾ ਚਾਚਾ।
ਨਾ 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 ਕੁਛ ਨਹੀਂ ਪੀਣਾ।
ਠੀਕ ਹੈ ਚਾਚਾ, ਠੀਕ ਹੈ ਚਾਚਾ, ਧੰਨਵਾਦ।
ਚੱਲ ਠੀਕ ਹੈ ਫਿਰ। ਚੰਗਾ ਚੰਗਾ।
ਓਕੇ। ਕੀ ਯਾਰ, ਇੰਨੀ ਸੋਹਣੀ ਤੇ ਇੰਨੀ ਸਾਫ਼ ਸੂਰਤ ਉਸ ਘਰ ਵਿੱਚ ਰੁਲੀ ਜਾਂਦੀ ਹੈ। ਜੇ ਰੱਬਾ ਸੱਚੇ ਪਾਤਸ਼ਾਹ ਨੂੰ ਤੂੰ ਮੇਰੀ ਝੋਲੀ ਪਾ ਦੇ ਨਾ, ਮੈਂ ਉਹਨੂੰ ਪਰੀਆਂ ਵਾਂਗ ਰੱਖੂੰਗਾ।
ਪਤਾ ਨਹੀਂ ਇਸ ਘਰ ਦੇ ਤਵੇ ਤੇ ਉਹਦੀ ਰੋਟੀ ਲਿਖੀ ਵੀ ਹੈ ਕਿ ਨਾ।
ਹੋਰ ਫੁੱਫੜ ਘਰੇ ਠੀਕ ਹੈ ਸਾਰੇ, ਭੂਆ ਹੋਰੀ?
ਹਾਂ, ਸਾਰੇ ਠੀਕ ਆ। ਹੋਰ ਤੁਸੀਂ ਦੱਸੋ ਕਿਵੇਂ ਹੋ?
ਬਸ ਵਧੀਆ ਸਾਰੇ। ਕੀ ਕੰਮ ਸੀ ਫੁੱਫੜ, ਕਹਿੰਦੇ ਸੀ ਫੋਨ ਤੇ?
ਉਹ ਭਾਈ ਫੋਨ ਤੇ ਦੇਖ ਤੈਨੂੰ ਵੀ ਪਤਾ ਗੱਲਾਂ ਨਹੀਂ ਹੁੰਦੀਆਂ ਹਨਾ, ਮੈਂ ਕਿਹਾ ਚੱਲ ਘਰੇ ਜਾ ਕੇ ਗੱਲ ਕਰਾਂ।
ਹਾਂਜੀ। ਹਾਂ ਚੱਲ ਵਧੀਆ, ਬਹਾਨੇ ਨਾਲ ਮਿਲ ਜੂਗੇ।
ਨਾ ਚੱਲ ਵਧੀਆ ਫੁੱਫੜ ਜੀ, ਹੁਣ ਤਾਂ ਤੁਸੀਂ ਆਉਂਦੇ ਨਹੀਂ ਹੈਗੇ, ਕਿਸੇ ਬਹਾਨੇ ਤਾਂ ਆ ਗਏ ਚੱਲ।
ਉਹ ਭਾਈ ਤੁਹਾਨੂੰ ਪਤਾ ਹੀ ਆ, ਬਸ ਆਹ ਕੰਮ ਕਰਨ ਦੇ ਟਾਈਮ ਹੀ ਨਹੀਂ ਲੱਗਦਾ ਹੈ।
ਹਾਂਜੀ ਹਾਂਜੀ।
ਹੂੰ।
ਉਹ ਮੈਂ ਤਾਂ ਐਂ ਆਇਆ ਸੀ, ਉਹ ਆਪਣੀ ਕੁੜੀ ਦਾ ਰਿਸ਼ਤੇ ਵਾਸਤੇ ਆਇਆ ਸੀਗਾ। ਮੈਨੂੰ ਕਿਸੇ ਨੇ ਦੱਸ ਪਾਈ ਸੀਗੀ ਆਪਣੇ ਪਿੰਡ।
ਅੱਛਾ ਅੱਛਾ ਜੀ।
ਉਹ ਭਾਈ ਤੁਹਾਡੀ ਨਣਦ ਬਾਰੇ।
ਕਿਹੜੀ ਕੁੜੀ ਦੇ ਰਿਸ਼ਤੇ ਬਾਰੇ? ਅੱਛਾ, ਪ੍ਰੀਤ ਦੇ ਰਿਸ਼ਤੇ ਬਾਰੇ।
ਹਾਂ, ਪ੍ਰੀਤ ਬਾਰੇ। ਹਾਂ।
ਤੁਸੀਂ ਕਿਹਾ ਸੀ ਫੁੱਫੜ ਜੀ ਨੂੰ ਰਿਸ਼ਤੇ ਬਾਰੇ?
ਨਹੀਂ, ਮੈਂ ਤਾਂ ਨਹੀਂ ਕਿਹਾ।
ਕਿਉਂ, ਕੀ ਗੱਲ ਹੋ ਗਈ?
ਨਹੀਂ ਫਿਰ ਉਹ ਹੈ ਨਾ, ਹਲੇ ਤਾਂ ਨਿਬੜ ਨਿਬੜਾ ਉਹ ਵੀ ਨਹੀਂ ਹੋਇਆ ਉਧਰ।
ਉਹ ਐਵੇਂ ਆ ਫੁੱਫੜਾਂ ਵਾਲੇ ਆਪ।
ਉਹ ਕੋਈ ਨਾ ਭਾਈ, ਉਹ ਵੀ ਹੋ ਜਾਊਗਾ, ਕਿੱਡੀ ਗੱਲ ਆ ਹੈ। ਨਾਲੇ ਚੰਗਾ ਘਰ-ਬਾਰ ਆ ਮੁੰਡੇ ਦਾ, ਘਰ ਦੇ ਵਿੱਚ ਦੋ ਤਾਂ ਜਣੇ ਨੇ, ਇੱਕ ਉਹਦੀ ਮਾਂ ਤੇ ਇੱਕ ਮੁੰਡਾ। ਨਾਲੇ ਮੁੰਡਾ ਮੁਲਾਜ਼ਮ ਆ ਸਰਕਾਰੀ ਬਿਜਲੀ ਮਹਿਕਮੇ ਦੇ ਵਿੱਚ।
ਅੱਛਾ ਜੀ। ਬਾਹਣ ਬੂਹਣ ਕਿੰਨਾ ਕੁ ਆਉਂਦਾ?
ਸਰਕਾਰੀ?
ਬਾਹਣ ਤਾਂ ਵਧੀਆ, ਕੋਠੀ ਪਾਈ ਹੋਈ ਚੰਗੀ।
ਅੱਛਾ ਜੀ।
ਹੋਰ ਕੀ ਨਾ ਭਾਈ, ਮੈਂ ਤਾਂ ਕਹਿੰਦਾ ਵੀ ਆਪਣੀ ਕੁੜੀ ਦਾ ਉੱਥੇ ਐਸ ਕਰੂਗੀ।
ਉਹ ਐਵੇਂ ਆ ਨਾ ਜੀ, ਚੱਲ ਇੱਕ ਵਾਰੀ ਉੱਧਰੋਂ ਪਤਾ ਲੱਗ ਜਾ।
ਉਹ ਪਤਾ ਕੀ ਗੱਲ ਹੈ, ਆਹ ਆਪਣਾ ਫੁੱਫੜ ਜੀ, ਸਰਕਾਰੀ ਮੁੰਡਾ ਹੈ ਹਨਾ, ਆਪਣੇ ਗਰੀਬਾਂ ਦੇ ਹੁਣ ਕਿੱਥੋਂ ਲੈਣਗੇ ਇਹ ਜਿਹੇ ਰਿਸ਼ਤਾ, ਤੁਹਾਨੂੰ ਪਤਾ ਹੀ ਹੈ ਮੰਗਾਂ ਹੀ ਬਹੁਤ ਹੁੰਦੀਆਂ ਨੇ ਸਰਕਾਰੀ ਬੰਦੇ ਦੀਆਂ ਤਾਂ।
ਲੈ। ਉਹ ਕੋਈ ਮੰਗਾ ਨਹੀਂ ਹੈਗੀਆਂ ਆ, ਮੈਂ ਬੈਠਾ ਨਾ, ਤੁਹਾਡਾ ਫੱਫੜ ਜਦੋਂ ਵਿੱਚ ਹੈਗਾ, ਫੇਰ ਤੁਸੀਂ ਕੋਈ ਚਿੰਤਾ ਕਰਦੇ ਹੋ? ਮੈਂ ਕਰਵਾਣਾ ਸਾਰਾ ਕੁਝ। ਕੁੜੀ ਆਪਣੇ ਮੁੰਡੇ ਦੀ ਮਾਂ ਨੇ ਕਿਹਾ ਮੈਨੂੰ ਸਪੈਸ਼ਲ ਘਰੇ ਬੁਲਾ ਕੇ।
ਅੱਛਾ ਚਲ ਉਹ ਤਾਂ ਵਧੀਆ ਗੱਲ ਹੈ ਫੁੱਫੜ ਜੀ ਵੀ ਤੁਸੀਂ ਮੁੰਡੇ ਦੀ ਮਾਂ ਨਾਲ ਗੱਲ ਕਰੀ ਐ, ਉਹਨਾਂ ਨੇ ਕਹਿਤਾ, ਪਰ ਨਾ ਤੁਸੀਂ ਇੱਕ ਵਾਰੀ ਮੁੰਡਿਆਂ ਦੇ ਕੰਨੀ ਆਹ ਗੱਲ ਵੀ ਪਾ ਦਿਓ ਵੀ ਸਾਡੀ ਕੁੜੀ ਛੱਡੀ ਹੋਈ ਐ। ਤੁਹਾਨੂੰ ਤਾਂ ਪਤਾ ਹੀ ਹੈ ਜੀ, ਆ ਜਿਹੜੀਆਂ ਛੱਡੀਆਂ ਛੁੱਡੀਆਂ ਹੁੰਦੀਆਂ ਨੇ, ਇਹਨਾਂ ਦਾ ਰਿਸ਼ਤਾ ਮਸਾਂ ਹੀ ਹੁੰਦਾ ਹੁੰਦਾ।
ਉਹ ਭਾਈ ਆਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਉਹਨਾਂ ਨੂੰ ਸਭ ਪਤਾਗਾ, ਉਹਨਾਂ ਨੂੰ ਪਤਾ ਕਿ ਕੁੜੀ ਦਾ ਪਹਿਲਾਂ ਰੌਲਾ ਚੱਲਦਾਗਾ, ਤੇ ਜੇ ਉਹਨਾਂ ਨੂੰ ਕੁਝ ਪਤਾ ਤਾਂ ਹੀ ਉਹਨਾਂ ਨੇ ਰਿਸ਼ਤੇ ਬਾਰੇ ਭੇਜਿਆ ਇੱਥੇ। ਨਾਲੇ ਉਹ ਤਾਂ ਕੁੜੀ ਭਾਈ ਕੰਮ ਵਾਲੀ ਭਾਲਦੇ ਨੇ ਕਿ ਬਸ ਸਾਨੂੰ ਕੁੜੀ ਕੰਮ ਵਾਲੀ ਚਾਹੀਦੀ ਆ ਹੈ। ਤੇ ਨਾਲੇ ਭਾਈ ਛੱਡੀਆਂ ਕਿਹੜਾ ਬਸਦੀਆਂ ਨਹੀਂ ਹੈ।
ਸਹੀ ਗੱਲ ਆ ਫੁੱਫੜ ਜੀ। ਅਤੇ ਬਾਕੀ ਆਪਾਂ ਨੂੰ ਹੁਣ ਕਰਨਾ ਤਾਂ ਪਊਗਾ, ਇਹ ਘਰੇ ਤਾਂ ਬਿਠਾਈ ਵੀ ਨਹੀਂ ਜਾਂਦੀ ਆਪਾਂ ਨੂੰ ਕੁੜੀ।
ਹਾਂਜੀ ਹਾਂ ਬਿਲਕੁਲ ਭਾਈ, ਮੈਂ ਤਾਂ ਆਪ ਇਹੀ ਕਹਿੰਦਾ।
ਅਤੇ ਤੁਸੀਂ ਐਂ ਕਰਿਓ, ਉਹਨਾਂ ਨੂੰ ਖੜਾ ਲਿਓ ਹਲੇ, ਆਪਾਂ ਇੱਧਰ ਨਿਬੇੜ ਦਿੰਦੇ।
ਲੈ ਕਿਵੇਂ ਖੜਾ ਲਿਓ ਜੀ, ਤੁਸੀਂ ਤਾਂ ਉਹੀ ਗੱਲਾਂ ਕਰੀ ਜਾਂਦੇ ਹੋ। ਜੇ ਉਹਦੇ ਘਰੇ ਪੁਲਿਸ ਆ ਗਈ ਫਿਰ ਕੀ ਕਰਾਂਗੇ, ਸਾਰੇ ਟੰਗੇ ਜਾਵਾਂਗੇ ਵਿੱਚੇ।
ਐਂ ਕਿਵੇਂ ਆ ਜੂ ਪੁਲਿਸ?
ਫੁੱਫੜ ਜੀ ਮੇਰੀ ਗੱਲ ਸੁਣੋ ਜੀ, ਇੱਕ ਪਾਸਿਓਂ ਨਿਬੜਿਆ ਨਹੀਂ ਹਲੇ, ਇੱਕ ਪਾਸਿਓਂ ਨਿਬੜੂਗਾ। ਜੇ ਤਲਾਕਾਂ 'ਚ ਇਹਦੀ ਲਿਸਟ ਆਊਗੀ ਵੀ ਹਾਂ ਤਲਾਕ ਹੋ ਗਿਆ, ਤਾਂ ਆਪਾਂ ਇਹਨੂੰ ਵਿਆਹੁਣ ਜੋਗੇ ਹੋਵਾਂਗੇ।
ਫੁੱਫੜ ਆਪਾਂ ਐਂ ਕਰਾਂਗੇ, ਆਪਾਂ ਉੱਥੇ ਜਾ ਆਵਾਂਗੇ ਜਿੱਥੇ ਪਹਿਲਾਂ ਵਿਆਹੀ ਹੋਈ ਸੀ ਪ੍ਰੀਤ, ਅਤੇ ਉਹਨਾਂ ਨਾਲ ਕਹਿਣਾ ਵੀ ਇੱਕ ਪਾਸਾ ਕਰੋ ਸਾਡਾ।
ਹੂੰ ਹੂੰ ਹਾਂ ਮੈਂ ਤਾਂ ਕਹਿੰਦਾ ਭਾਈ ਅੱਜ ਮੇਰੇ ਭਾਵੇਂ ਕੱਲੇ ਬਗ ਚੱਲ ਹੈ।
ਆਪਾਂ ਚੱਲਦੇ ਹਾਂ ਕੱਲ੍ਹ ਨੂੰ, ਅਤੇ ਉਹਨਾਂ ਨੂੰ ਰੋਕ ਕੇ ਰੱਖੀ, ਠੀਕ ਹੈ?
ਨਾ ਸੱਸ ਸਹੁਰੇ ਨਾਲੋਂ ਥੋੜੀ ਤਲਾਕ ਲੈਣਾ ਹੈ, ਤਲਾਕ ਤਾਂ ਘਰ ਵਾਲੇ ਨਾਲੋਂ ਲੈਣਾ ਹੈ।
ਉਹ ਤਾਂ ਆਪਾਂ ਰੋਕ ਲਾਂਗੇ ਭਾਈ।
ਉਹ ਹਲੇ ਗਾਇਬ ਹੋ ਰਿਹਾ ਹੈ। ਹੁਣ ਤਾਂ ਸਾਲ ਹੋ ਗਿਆ ਫੁੱਫੜ ਜੀ, ਉਹ ਤਾਂ ਕੋਈ ਸੂਹ ਨਹੀਂ ਮਿਲੀ ਕਿੱਥੇ ਗਿਆ ਕੁੜੀ ਨੂੰ ਲੈ ਕੇ।
ਹੁਣ ਜੇ ਮਾੜਾ ਮੋਟਾ ਆਊਗਾ ਮੁੰਡਾ ਵਾਪਸ, ਫੇਰ ਕਹੂਗਾ ਵੀ ਬਸ ਤਲਾਕ ਦੇਣਾ ਹੈ, ਤਾਂ ਇਹਨਾਂ ਦਾ ਆਪਸ ਚ ਰਜਾਮੰਦੀ ਨਾਲ ਤਲਾਕ ਹੋਊਗਾ,
ਉਹ ਭਾਈ ਕੋਈ ਨਾ,
ਕੋਈ ਨਾ,
ਫੇਰ ਕਿਤੇ ਵਿਆਹ ਹੋਊਗਾ।
ਕੋਈ ਨਹੀਂ, ਆਪਾਂ ਘਰੇ ਜਾਵਾਂਗੇ।
ਓਏ ਹੋ ਜਾਊਗਾ ਭਾਈ, ਆਪਾਂ ਵਗ ਚੱਲਾਂਗੇ, ਤੁਸੀਂ ਚਿੰਤਾ ਨਾ ਕਰੋ, ਠੀਕ ਹੈ?
ਹਾਂ ਬਸ ਤੁਸੀਂ ਉਹਨਾਂ ਨੂੰ ਖੜਾ ਕੇ ਰੱਖਿਓ ਰਿਸ਼ਤੇਦਾਰ।
ਮੈਂ ਉਹਨਾਂ ਨੂੰ ਖੜਾ ਲੈਣਾ।
ਲੈ ਉਹੀ ਖੜਾ ਕੇ ਰੱਖ ਲੋ, ਮਰਜ਼ੀ ਹੈ ਤੁਹਾਡੀ। ਆਪਾਂ ਤਾਂ ਭਈ ਹਾਮੀ ਨਹੀਂ ਓੜਦੇ ਹੈਗੇ ਇਹੋ ਜਿਹੇ ਕੰਮਾਂ ਦੀ। ਕੰਮ ਕੁੰਮ ਵੀ ਨਾਲੇ ਕਿਹੜਾ ਕਰਦੀ ਹੈ ਪ੍ਰੀਤ, ਕੰਮ ਤਾਂ ਇਹ ਤੋਂ ਕਹਿ ਕੇ ਕਰਾਉਣੇ ਪੈਂਦੇ ਨੇ।
ਉਹ ਕੋਈ ਨਾ ਭਾਈ, ਸਭ ਕਰ ਲੂ ਕੰਮ ਹੈ, ਘਰ ਦੇ ਵਿੱਚ ਐਸ਼ ਕਰੂ ਕੁੜੀ। ਮੈਂ ਵੀ ਤਾਂ ਉਹਦੇ ਚੰਗੇ ਵਾਸਤੇ ਹੀ ਕਰ ਦਾਂਗਾ।
ਫੁੱਫੜ ਜੀ ਤੁਸੀਂ ਤਾਂ ਸਿਆਣੇ ਹੋ, ਮੈਨੂੰ ਪਤਾ ਤੁਸੀਂ ਤਾਂ ਵਧੀਆ ਹੀ ਕਰਦੇ ਹੋ, ਫਾਇਦਾ ਹੀ ਕਰਦੇ ਹੋ। ਅਸੀਂ ਕਿਹੜਾ ਚਾਹੁੰਦੇ ਆ ਵੀ ਉਹ ਬਾਹਰ 'ਚ ਬੈਠੀ ਰਹੇ, ਸਾਡੀ ਤਾਂ ਆਪ ਬੇਇੱਜ਼ਤੀ ਹੁੰਦੀ ਹੈ। ਰੋਜ਼ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ ਨੇ ਕਿ ਬਾਹਰ 'ਚ ਬੈਠੀ ਹੈ, ਬਾਹਰ 'ਚ ਬੈਠੀ ਹੈ, ਇੰਨੀ ਬੇਇੱਜ਼ਤੀ ਹੁੰਦੀ ਹੈ ਜਿੰਨੀ ਵੀ ਕਹਿ ਦੇ। ਅਸੀਂ ਤਾਂ ਆਪ ਕਹਿੰਦੇ ਆ ਵੀ ਸਾਡੀ ਕੁੜੀ ਵਿਚਾਰੀ ਸਿਰ ਢੱਕਿਆ ਜਾਵੇ ਦੁਬਾਰੇ, ਹਨਾ, ਵਧੀਆ ਵਸੇ ਰਸੇ ਆਪਦੇ ਘਰੇ। ਪਰ ਹੁਣ ਸਾਨੂੰ ਫੁੱਫੜ ਜੀ ਐਂ ਡਰ ਲੱਗਦਾ, ਤੁਸੀਂ ਤਾਂ ਸਿਆਣੇ ਹੋ ਜੀ, ਕਿਤੇ ਪਹਿਲਾਂ ਵਾਲਾ ਕੰਮ ਨਾ ਹੋ ਜੇ ਨਾ, ਮੁੰਡਾ ਕਿਹੋ ਜਿਹਾ ਨਿਕਲੂਗੀ ਪਤਾ।
ਐ ਹੁਣ ਫੁੱਫੜ ਨੂੰ ਪਤਾ ਹੀ ਆ।
ਤੇ ਨਾਲੇ ਭਾਈ ਮੈਂ ਮਾੜਾ ਰਿਸ਼ਤਾ ਥੋੜੀ ਕਰਵਾਉਂਗਾ ਹੈ। ਤੁਸੀਂ ਇਹ ਦੇਖੋ ਵੀ ਜਿਹੜਾ ਮੁੰਡਾ ਛੱਡੀ ਹੋਈ ਕੁੜੀ ਨੂੰ ਰਿਸ਼ਤਾ ਲੈ ਰਿਹਾ, ਉਹ ਭਲਾ ਮਾੜਾ ਹੋਊਗਾ? ਨਾਲੇ ਮੁੰਡਾ ਦਾ ਨਸ਼ਾ ਪੱਤਾ ਜਮਾ ਨਹੀਂ ਕਰਦਾ, ਕੱਲਾ ਮੁੰਡਾ ਗਾ, ਐਸ਼ ਕਰੂ ਭਾਈ ਆਪਣੀ ਕੁੜੀ, ਹੋਰ ਕੀ ਭਾਲਦੇ ਆ?
ਗੱਲ ਤਾਂ ਠੀਕ ਹੈ ਫੁੱਫੜਾ, ਮੁੰਡਾ ਮੁਲਾਜ਼ਮ ਹੈ, ਉਹਨੂੰ ਕਿਹੜਾ ਕੁੜੀਆਂ ਦਾ ਘੱਟ ਹੈ, ਮੁੰਡਾ ਤਾਂ ਸਿਆਣੀ ਹੋਊਗਾ। ਬਾਕੀ ਫੁੱਫੜ ਤੁਹਾਡੇ ਤੇ ਹੀ ਯਕੀਨ ਹੈ ਸਾਨੂੰ ਤਾਂ, ਤੁਸੀਂ ਆਪੇ ਕਰ ਦਿਓ ਤੇ ਗੱਲ ਕਰ ਲਿਓ ਫਿਰ ਉਹਨਾਂ ਨਾਲ।
ਹਾਲੇ ਕਿੱਥੇ ਗੱਲ ਕਰ ਲਓ ਜੀ, ਮਾੜਾ ਮੋਟਾ ਸੋਚ ਵਿਚਾਰ ਵੀ ਲਓ।
ਤੂੰ ਚੁੱਪ ਕਰਦੀ ਜਾਂ ਨਹੀਂ? ਅਸੀਂ ਆਪੇ ਕਰ ਲਾਂਗੇ ਗੱਲ, ਨਾਲੇ ਬੰਦਿਆਂ ਦੀ ਗੱਲਾਂ ਥੋੜੀ ਬੋਲ ਦਿੰਦੀਆਂ ਬੁੜੀਆਂ। ਜਾਂ ਅੰਦਰ ਜਾਓ ਤੁਸੀਂ।
ਮੈਂ ਤਾਂ ਵਗ ਜਾਨੀ ਅੰਦਰ, ਪਰ ਤੁਸੀਂ ਨਾ ਕੁਸੁੰਨ ਦੇ ਦੇ ਰੋਇਆ ਕਰੋਗੇ ਗਲਤ ਫੈਸਲੇ ਕਰ ਕਰਕੇ। ਉਹ ਤਾਂ ਪਹਿਲੀ ਸਿਰ 'ਚ ਗਲੀਆਂ ਕਰਨ ਨੂੰ ਤਿਆਰ ਹੋ ਰਹੀ ਹੈ ਜਿਹਦੇ ਰਿਸ਼ਤਾ ਕਰਨ ਨੂੰ ਫਿਰਦੇ ਹੋ ਤੁਸੀਂ।
ਚੱਲ ਠੀਕ ਹੈ, ਚੰਗਾ।
ਚੰਗਾ ਨਾਲੇ ਹੋਰ।
ਓਏ ਅਮਨ ਭਾਈ, ਤੁਸੀਂ ਕਿਉਂ ਆਪਸ ਵਿੱਚ ਲੜਦੇ ਹੋ ਹੈ?
ਉਵੇਂ ਹੀ ਆ ਫੁੱਫੜੇ ਤਾਂ ਬੋਲਣ ਦੀ ਆਦਤ ਹੈ ਇਹਨੂੰ।
ਉਹ ਚੱਲ ਕੋਈ ਨਾ ਭਾਈ, ਜੇ ਉਹ ਬੋਲਦੇ ਤੂੰ ਚੁੱਪ ਹੋ ਜਾ ਕਰ ਹੈ।
ਚੱਲ ਤੁਸੀਂ ਕਰ ਲਿਓ ਗੱਲ ਉਹਨਾਂ ਨਾਲ, ਠੀਕ ਹੈ?
ਉਹ ਤਾਂ ਮੈਂ ਕਰ ਲੂੰਗਾ, ਬਸ ਤੁਸੀਂ ਆਪਣੇ ਘਰੇ ਗੱਲ ਕਰੋ, ਠੀਕ ਹੈ ਨਾ?
ਹਾਂ, ਖੜਾ ਕੇ ਰੱਖਿਓ। ਕੋਈ ਨਾ, ਤੇ ਆਪਾਂ ਉੱਧਰ ਜਾ ਕੇ ਆਵਾਂਗੇ, ਉਹਨਾਂ ਨਾਲ ਵੀ ਨਿਬੇੜਦੇ ਆ।
ਹਾਂ ਉਹ ਵੀ ਚੱਲਿਆ ਮੈਂ, ਕੋਈ ਗੱਲ ਨਹੀਂ, ਮੈਂ ਫਿਰ ਜਾਇਆ ਮੈਂ ਆੜਤੀ ਲਵੇ, ਠੀਕ ਹੈ?
ਹਾਂ ਕੋਈ ਨਾ, ਜਾਇਓ।
ਦੱਸੀ ਭਾਈ ਮੈਨੂੰ, ਠੀਕ ਹੈ ਫਿਰ?
ਰੋਟੀ ਰੂਟੀ ਖਾ ਜਾਂਦੇ ਫੁੱਫੜਾ।
ਨਾ ਨਾ ਨਾ, ਰੋਟੀ ਤਾਂ ਖਾ ਕੇ ਆਇਆ ਸੀਗਾ, ਬਸ ਤੁਸੀਂ ਗੱਲ ਕਰੋ, ਜ਼ਿਆਦਾ ਟਾਈਮ ਨਾ ਲਗਾਓ, ਚੰਗਾ ਰਿਸ਼ਤਾ ਹੈ, ਠੀਕ ਹੈ?
ਚੱਲ ਠੀਕ ਹੈ ਫੁੱਫੜ ਜੀ ਫਿਰ। ਠੀਕ ਹੈ ਜੀ।
ਚੱਲ ਚੰਗਾ ਚੰਗਾ। ਉਹ ਭਤੀਜ, ਉਹ ਭਤੀਜ,
ਚਾਚਾ ਆ ਜਾ, ਆ ਜਾ ਚਾਚਾ ਆ ਜਾ।
ਕੀ ਕਰੀ ਜਾਂਦਾ?
ਉਹ ਕੁਛ ਨਹੀਂ ਚਾਚਾ, ਬਾਬਾ ਪਾਈਪ ਜੀ ਇਕੱਠੀ ਕਰਦਾ ਸੀ। ਆ ਚਾਚਾ ਪਾਣੀ ਪੀਏਗਾ?
ਅੱਛਾ ਅੱਛਾ, ਨਾ ਨਾ ਨਾ, ਪਾਣੀ ਤਾਂ ਮੈਂ ਹੁਣੀ ਪੀ ਕੇ ਆਇਆ ਸੀ।
ਚਾਚਾ ਪਾਣੀ ਦੇਵਾਂ? ਕੀ ਬਣਿਆ ਫਿਰ ਉਧਰ ਚਾਚਾ?
ਉਹ ਤਾਂ ਭਾਈ ਮੈਂ ਉੱਥੇ ਜਾਇਆ ਤੇ ਦੇਖ ਉਹਨਾਂ ਨੇ ਗੱਲ ਨਾ ਵਿੱਚ ਵਿਚਾਲੇ ਜੀ ਗੱਲ ਕਰਤੀ।
ਹਾਂ
ਜਿਹੜਾ ਮੇਰਾ ਭਤੀਜਾ ਉਹਦਾ ਰਿਸ਼ਤੇ ਨੂੰ ਕਰਦਾ ਪੂਰੀ ਹਾਂ।
ਹਾਂ ਚਾਚਾ, ਹੂੰ
ਤੈਨੂੰ ਪਤੀ ਹੈ ਭਾਈ, ਜਿਹੜੀ ਉੱਥੇ ਘਰ ਵਾਲੀ ਹੈ ਥੋੜੀ ਜਿਹੀ ਤੇਜ਼ ਆ, ਉਹ ਤੈਨੂੰ ਵੀ ਦੇਖ ਤੈਨੂੰ ਪਤਾ ਗਾ, ਉਹ ਥੋੜੀ ਨਾ ਨੁੱਕਰ ਜੀ ਕਰੀ ਜਾਂਦੀ ਹੈਗੀ।
ਹਾਂ ਚਾਚਾ, ਹਾਂ
ਉਹ ਰਿਸ਼ਤੇ ਤੋਂ ਤੈਨੂੰ ਪਤਾ ਹੈ ਨਹੀਂ ਤਿਆਰ ਇੰਨੇ।
ਚਾਚਾ, ਉਹਦੀ ਭਾਬੀ ਦਾ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਆਹੀ ਕੁਛ ਕਰੂਗੀ ਉਹ। ਪਰ ਜੇ ਚਾਚਾ ਫਿਰ ਉਹਦੀ ਭਾਬੀ ਦੀ ਇਹ ਹਿੰਡ ਹੈ ਨਾ, ਤਾਂ ਫਿਰ ਮੇਰੀ ਵੀ ਹਿੰਡ ਹੈ। ਵਿਆਹ ਤਾਂ ਚਾਚਾ ਮੈਂ ਉੱਥੇ ਹੀ ਕਰਾਉਂਗਾ।
ਹੋ ਨਾ ਨਾ ਨਾ, ਇਹੋ ਜਿਹਾ ਕੰਮ ਨਹੀਂ ਕਰਨਾ ਕੋਈ ਭਾਈ, ਉਹਦੀ ਲੱਖ 'ਚ ਕੋਈ ਬਦਨਾਮੀ ਹੋਵੇ ਹੈ।
ਉਹ ਨਾ ਚਾਚਾ, ਜੇ ਬਦਨਾਮੀ ਕਰਨੀ ਹੁੰਦੀ ਚਾਚਾ ਮੈਂ ਆਪ ਹੀ ਵਗ ਜਾਂਦਾ, ਤੈਨੂੰ ਕਾਹਨੂੰ ਕਹਿੰਦਾ। ਨਾਲੇ ਤੂੰ ਸਾਡਾ ਗੁਆਂਢੀ ਹੈ, ਮੇਰੇ ਸਕੇ ਚਾਚੇ ਨਾਲੋਂ ਵੀ ਵੱਧ ਕੇ ਹੈ। ਤੂੰ ਇੰਨੇ ਸਾਲ ਹੋ ਗਏ ਮੈਨੂੰ ਵੱਡੇ ਹੁੰਦੇ ਨੂੰ ਦੇਖਿਆ ਹੈ, ਤੈਨੂੰ ਲੱਗਦਾ ਵੀ ਮੈਂ ਲਾਂਭਾ ਲੈ ਕੇ ਆਉਂਗਾ?
ਉਹ ਨਹੀਂ ਭਾਈ, ਫਿਰ ਵੀ ਡਰ ਲੱਗਦਾ, ਅੱਜ ਕੱਲ ਦੇ ਮੁੰਡਿਆਂ ਦਾ ਕੀ ਪਤਾ ਲੱਗਦਾ ਹੈ।
ਕੋਈ ਨਾ ਚਾਚਾ, ਤੂੰ ਜਮਾ ਟੈਨਸ਼ਨ ਨਾ ਲੈ, ਹੈਂ, ਤੇਰੀ ਬਦਨਾਮੀ ਨਹੀਂ ਹੋਣ ਦਿੰਦੇ ਆਪਾਂ, ਤੇਰੇ ਨਾਲ ਖੜੇ ਆ, ਕੋਈ ਚੱਕਰ ਨਹੀਂ।
ਨਾਲੇ ਹਾਂ ਹਾਂ
ਬਸ ਗੱਲ ਇੰਨੀ ਹੈ ਵੀ ਜੇ ਅੱਗੇ ਕੋਈ ਗੱਲ ਤੁਰੀ ਤਾਂ ਤੂੰ ਮੇਰਾ ਸਾਥ ਦੇਈਂ ਚਾਚਾ।
ਕੋਈ ਨਾ, ਖੜੇ ਆ ਭਾਈ ਤੇਰੇ ਨਾਲ ਹੈ, ਭੱਜੇ ਤੇਥੋਂ। ਨਾਲੇ ਮੈਂ ਉਹਨਾਂ ਨਾਲ ਗੱਲ ਕਰਕੇ ਆਇਆ, ਮੈਂ ਕਿਹਾ ਭਾਈ ਆ ਜਿਹੜਾ ਕੁੜੀ ਦਾ ਪਹਿਲਾਂ ਜਿੱਥੇ ਰੌਲਾ ਚੱਲਦਾਗਾ ਉਹ ਨਿਬੇੜਦੀ ਹੈ। ਹੈ।
ਹਾਂ ਚਾਚਾ, ਉਹ ਤਾਂ ਜ਼ਰੂਰੀ ਹੈ।
ਉਹਦਾ ਭਾਈ ਦਾ ਕਹਿੰਦਾ ਮੇਰੇ ਭਾਵੇਂ ਦਾ ਕੱਲ ਨੂੰ ਬਗ ਚੱਲ।
ਬਸ ਚਾਚਾ ਤੁਸੀਂ ਉਹ ਨਿਬੇੜੋ, ਫਿਰ ਮੈਨੂੰ ਦੱਸ ਦੀ।
ਬਸ ਠੀਕ ਹੈ ਫਿਰ, ਤੂੰ ਵੀ ਤਿਆਰ ਰਹੀਂ।
ਕੋਈ ਨਾ ਚਾਚਾ, ਜੇ ਉਹਦੇ ਹੱਥ ਦੀ ਰੋਟੀ ਆਪਣੇ ਤਵੇ ਤੇ ਪੈਣੋਂ ਲਿਖੀ ਹੋਈ ਨਾ, ਤਾਂ ਫਿਰ ਉਹਦੀ ਭਾਬੀ ਦਾ ਕੀ ਕੋਈ ਮਰਜ਼ੀ ਨਾ ਜ਼ੋਰ ਲਾ ਲੇ, ਹਟਾ ਨਹੀਂ ਸਕਦਾ।
ਹਾਂ ਹਾਂ, ਕੋਈ ਨਾ, ਬੈਠੇ ਤੇਰਾ ਚਾਚਾ।
ਚੰਗਾ ਚਾਚਾ, ਚਾਹ ਚਾਹ ਹੈ ਚਾਹ ਤਾਂ ਪੀ ਲੈਂਦਾ।
ਨਾ ਨਾ, ਕੁਛ ਨਹੀਂ, ਨਾ ਨਾ, ਚੱਲ ਨਾ ਨਾ, ਚੱਲ ਠੀਕ ਹੈ ਭਤੀਜਾ।
ਚੰਗਾ ਚਾਚਾ।
ਚੰਗਾ ਚੰਗਾ।
ਕਿਉਂ ਹੁਣ ਤਾਂ ਹੋ ਗਿਆ ਚੌੜਾ ਫੁੱਫੜ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰਵਾ ਕੇ। ਅਕੇ ਬੁੜੀਆਂ ਬੰਦਿਆਂ ਦੀ ਗੱਲਾਂ 'ਚ ਨਹੀਂ ਬੋਲਿਆ ਕਰਦੀਆਂ, ਬੁੜੀਆਂ ਨੇ ਕਾਹਨੂੰ ਬੋਲਣਾ ਹੈ? ਮੈਨੂੰ ਤਾਂ ਕਰਤੂਤ ਦਾ ਪਤਾ ਹੈ ਤੇਰੀ ਭੈਣ ਦੀ ਦਾ, ਮੈਨੂੰ ਤਾਂ ਤਾਂ ਚੁੱਪ ਕਰਵਾਤਾ ਤੈਂ। ਨਾ ਨਾਲੇ ਜਿਹੜੀ ਮੇਰੇ ਤੋਂ ਜ਼ਮੀਨ ਵੰਡਾ ਕੇ ਲੈ ਗਈ, ਐ ਨਹੀਂ ਸੋਚਿਆ ਵੀ ਮੇਰਾ ਭਾਈ ਤੇ ਭਰਜਾਈ ਭੁੱਖੇ ਮਰਨਗੇ, ਉਹਦਾ ਭਲਾਈ ਸੋਚੂੰਗੀ ਮੈਂ। ਹੈ
ਨਾ ਹੋਰ ਕੀ, ਹੁਣ ਤੁਸੀਂ ਇੱਥੇ ਹੀ ਬਿਠਾ ਕੇ ਰੱਖੋਗੇ ਉਹਨੂੰ?
ਕਿਉਂ ਮੈਂ ਕਿਉਂ ਬਿਠਾ ਕੇ ਰੱਖਣਾ ਹੈ? ਮੇਰੀ ਕੀ ਲੱਗਦੀ ਹੈ? ਲਾਡਲੀ ਭੈਣ ਤਾਂ ਤੁਹਾਡੀ ਹੈ, ਤੁਸੀਂ ਰੱਖੋ ਆਪਦੇ ਮੋਢਿਆਂ ਤੇ ਬਿਠਾ ਕੇ ਆਪਦੀ ਭੈਣ ਨੂੰ। ਅਹੀ ਜੀ ਸੜੇ ਹਾਣ ਨੂੰ ਕਰਵਾ ਰੱਖੀ ਹੈ ਬੇਇੱਜ਼ਤੀ ਸਾਰੇ ਪਿੰਡ 'ਚ ਮੇਰੀ ਉਹਨੇ।
ਕੀ ਬੇਇੱਜ਼ਤੀ ਕਰਾਤੀ ਤੁਹਾਡੀ?
ਨਾ ਮੈਂ ਐ ਨਹੀਂ ਕਿਹਾ ਸੀ, ਤੁਸੀਂ ਮੇਰੀ ਗੱਲ ਸੀਰੀਅਸ ਲੈ ਗਏ ਵੀ ਉਹਦਾ ਵਿਆਹ ਕਰ ਦੋ। ਮੇਰਾ ਕਹਿਣ ਦਾ ਮਤਲਬ ਇਹ ਸੀ ਉਹਦੇ ਸੱਸ ਸਹੁਰਾ ਹਾਲੇ ਜਿਉਂਦੇ ਨੇ, ਵਿਆਹ ਵਾਲੀ ਜ਼ਿੰਦਗੀ ਚ ਆਉਂਦੀ ਹੈ ਹਾਲੇ, ਤਲਾਕਸ਼ੁਦਾ ਨਹੀਂ ਹੈਗੀ ਉਹ, ਵੀ ਉਹਦਾ ਦੂਜਾ ਵਿਆਹ ਹੋ ਜਾਊਗਾ।
ਕੋਈ ਨਾ, ਨਿਮੇੜਦਾ ਫਿਰ ਉਧਰ।
ਇੰਨੀ ਛੇਤੀ ਨਿਬੜ ਜਾਂਦੇ ਨੇ।
ਅਸੀਂ ਆਪੇ ਨਿਮੇੜ ਲਾਂਗੇ, ਠੀਕ ਹੈ? ਤੂੰ ਵੱਡੀ ਦਾਦੀ ਨਾ ਬਣ।
ਦੇਖ ਲਓ ਮਿੰਟਾਂ 'ਚ ਤੁਸੀਂ ਤਾਂ ਤੂੰ ਤੇ ਵੀ ਆ ਗਏ, ਭੁੱਲ ਗਏ ਇੱਜ਼ਤ ਕਰਨੀ। ਇਹਦਾ ਮਤਲਬ ਤੁਹਾਡੀ ਭੈਣ ਹੀ ਉਂਗਲਾਂ ਲਾਉਂਦੀ ਹੈ ਤੁਹਾਡੇ ਮੇਰੇ ਪ੍ਰਤੀ।
ਕੋਈ ਉਂਗਲ ਨਾ ਆਉਂਦੀ, ਠੀਕ ਹੈ? ਉਹ ਜੇ ਤੁਹਾਡੇ ਲੱਛਣ ਹੈ, ਉਹ ਜਿਹਾ ਕਹਾ ਲਓਗੇ ਤੁਸੀਂ।
ਮੇਰੇ ਤਾਂ ਲੱਛਣ ਮਾੜੇ ਨੇ ਬਈ, ਤੁਹਾਡੀ ਭੈਣ ਦੀ ਵੀ ਸੱਚੀ ਸਵਿੱਤਰੀ ਹੈ, ਬਸ ਦੁੱਧ ਦੀ ਧੋਤੀ ਹੋਈ ਹੈ ਤੁਹਾਡੀ ਭੈਣ। ਮੈਥੋਂ ਨਾ ਇੱਕ ਖਰੀ ਜੀ ਗੱਲ ਸੁਣ ਲਓ, ਰਿਸ਼ਤਾ ਤਾਂ ਉਹਦਾ ਮੈਂ ਇਸ ਥਾਂ ਤੇ ਹੋਣ ਨਹੀਂ ਦਿੰਦੀ ਸਰਕਾਰੀ ਨਾਲ। ਮੈਂ ਇੰਨੀ ਪੜ੍ਹੀ ਲਿਖੀ ਤੇਰੇ ਵਰਗੇ ਬੁੱਜੜ ਦੇ ਪੱਲੇ ਪੈ ਗਈ ਤੇ ਉਹ ਅਨਪੜ੍ਹ ਸਰਕਾਰੀ ਦੇ ਜਾਊਗੀ।
ਉਹ ਤਾਂ ਕਰਮ ਹੁੰਦੇ ਨੇ ਅਗਲੇ ਦੇ, ਠੀਕ ਹੈ?
ਇੰਨੇ ਚੰਗੇ ਕਰਮ ਵੀ ਨਹੀਂ ਹੈਗੇ ਉਹਦੇ, ਜੇ ਇੰਨੇ ਚੰਗੇ ਕਰਮ ਹੁੰਦੇ ਪਹਿਲਾਂ ਨਾ ਛੱਡ ਕੇ ਨਾ ਜਾਂਦਾ ਕਿਸੇ ਹੋਰ ਨੂੰ ਲੈ ਕੇ।
ਉਹ ਕਿਹੜਾ ਪਤਾ ਸੀ ਆਪਾਂ ਨੂੰ, ਉਹਦੇ ਕਿਹੜਾ ਮੱਥੇ ਤੇ ਲਿਖਿਆ ਤੇ ਵੀ ਛੱਡ ਕੇ ਜਾਊਗਾ।
ਮੱਥੇ ਤੇ ਹੁਣ ਕਿਹੜਾ ਮੱਥੇ ਤੇ ਲਿਖਿਆ ਹੋਇਆ ਵੀ ਚੱਜ ਦਾ ਨਿਕਲੂਗਾ ਉਹ?
ਕੋਈ ਨਾ, ਦੇਖ ਕੇ ਆਵਾਂਗੇ ਅਸੀਂ।
ਹਾਂ, ਉਹਦੀ ਮਾਂ ਨਹੀਂ ਬੈਠੀ ਦਾਜ ਬਣਾਉਣ ਨੂੰ ਉਰੇ, ਮੈਥੋਂ ਨਹੀਂ ਬਣਦਾ ਦਾਜ ਦੂਜ।
ਕੋਈ ਨਾ, ਆਪੇ ਕਰ ਦੂੰਗਾ, ਠੀਕ ਹੈ ਮੈਂ।
ਨਾਲੇ ਉਧਰ ਵੀ ਜਾ ਨਵੇੜਾਂਗੇ ਉਹਨਾਂ ਤੋਂ ਸਾਰਾ ਕੁਝ, ਉਧਰ ਜਿਹੜਾ ਸਮਾਨ ਆ ਉਹੀ ਦੇ ਦਾਂਗੇ।
ਕੁਛ ਮਰਜ਼ੀ ਕਰੋ, ਮੈਥੋਂ ਨਾ ਕੁਛ ਮੰਗਿਓ।
ਕੋਈ ਨਾ, ਪਹਿਲਾਂ ਤਾਂ ਸੋਥੋਂ ਹੀ ਮੰਗਦੇ ਆ ਉਹਨਾਂ ਦੇ।
ਆਹੋ, ਬਥੇਰਾ ਮੈਂ ਤਾਂ ਪੇਕੇ ਤੋਂ ਲਿਆ ਲਿਆ ਕੇ ਤੁਹਾਡੇ ਢਿੱਡ ਭਰਦੀ ਰਹੀ ਆ।
ਆਹੋ, ਓਏ ਪਹਿਲਾਂ ਤਾਂ ਭੁੱਖੀ ਮਰਦੇ ਸੀ ਅਸੀਂ।
ਭੁੱਖੇ ਮਰੋ ਭਾਵੇਂ ਰੱਜੋ, ਠੀਕ ਹੈ ਨਾ? ਮੁੱਕਦੀ ਗੱਲ ਇਹ ਆ, ਮੇਰੀ ਰਿਸ਼ਤਾ ਤਾਂ ਮੈਂ ਹੋਣ ਨਹੀਂ ਦਿੰਦੀ।
ਤੇਰੇ ਤੋਂ ਜਿਹੜਾ ਕੁਝ ਹੁੰਦਾ ਨਾ ਉਹ ਕਰ ਲਈ, ਤੇ ਰਿਸ਼ਤਾ ਤਾਂ ਮੈਂ ਕਰਕੇ ਦਿਖਾਊਂਗਾ ਉੱਥੇ।
ਕੋਈ ਨਾ, ਮੈਂ ਵੀ ਕੱਚੀਆਂ ਗੋਲੀਆਂ ਨਹੀਂ ਖੇਡੀਆਂ। ਦੇਖਦੇ ਹਾਂ ਰਿਸ਼ਤਾ ਤੂੰ ਕਿਵੇਂ ਕਰਦਾ ਹੈ।